ਲਾੜਾ ਸੱਜ ਧੱਜ ਕੇ ਬਰਾਤ ਲੈ ਕੇ ਪਹੁੰਚਿਆ ਸੀ, ਪਰ ਨਾ ਤਾਂ ਲਾੜੀ ਮਿਲੀ ਤੇ ਨਾ ਹੀ ਪੈਲੇਸ ਮਿਲਿਆ। ਜਾਣਕਾਰੀ ਅਨੁਸਾਰ ਸਾਰਾ ਦਿਨ ਬਰਾਤੀ ਇੱਕ ਗਲੀ ਤੋਂ ਦੂਜੀ ਗਲੀ, ਇੱਕ ਮੁਹੱਲੇ ਤੋਂ ਦੂਜੇ ਮੁਹੱਲੇ ਦੇ ਵਿੱਚ ਘੁੰਮਦੇ ਰਹੇ, ਪਰ ਨਾ ਤਾਂ ਕੁੜੀ ਵਾਲੇ ਮਿਲੇ ਤੇ ਨਾ ਹੀ ਪੈਲੇਸ ਮਿਲਿਆ, ਜੋ ਕਿ ਕੁੜੀ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਸੀ। ਜਾਣਕਾਰੀ ਅਨੁਸਾਰ ਲਾੜੇ ਦੇ ਨਾਲ ਧੋਖਾ ਹੋਇਆ ਹੈ। ਲਾੜੇ ਦਾ ਵਿਆਹ ਉਸ ਦੀ ਹੀ ਭਰਜਾਈ ਦੇ ਵੱਲੋਂ ਕਰਵਾਇਆ ਜਾ ਰਿਹਾ ਸੀ। ਰਿਸ਼ਤਾ ਵੀ ਲਾੜੇ ਦੀ ਭਰਜਾਈ ਦੇ ਵੱਲੋਂ ਕਰਵਾਇਆ ਗਿਆ ਸੀ, ਪਰ ਕਿਸੇ ਨੂੰ ਨਹੀਂ ਸੀ ਪਤਾ ਕਿ ਇਹ ਦਿਨ ਦੇਖਣਾ ਪਵੇਗਾ ਤੇ ਨਾ ਹੀ ਲਾੜੀ ਮਿਲੇਗੀ, ਨਾ ਹੀ ਪੈਲੇਸ ਮਿਲੇਗਾ। ਹੁਣ ਵੀ ਲਾੜੀ ਦਾ ਕੁਝ ਪਤਾ ਨਹੀਂ ਲੱਗ ਸਕਿਆ ਹੈ ਤੇ ਨਾ ਹੀ ਉਹਨਾਂ ਦਾ ਫੋਨ ਲੱਗ ਰਿਹਾ ਹੈ। ਲਾੜੇ ਦੇ ਪਿਤਾ ਸੁਖਜੀਤ ਸਿੰਘ ਨੇ ਕਿਹਾ ਹੈ ਕਿ ਇਹ ਸਿਰਫ ਵਿਆਹ ਨਹੀਂ ਸੀ, ਸਾਡੀ ਇੱਜ਼ਤ ਸੀ, ਸਾਡੀ ਉਮੀਦ ਸੀ, ਸਾਡਾ ਭਰੋਸਾ ਸੀ। ਅਸੀਂ ਇਨਸਾਫ ਚਾਹੁੰਦੇ ਹਾਂ। ਉਹਨਾਂ ਕਿਹਾ ਹੈ ਕਿ ਜੋ ਪਤਾ ਲੜਕੀ ਵਾਲਿਆਂ ਵੱਲੋਂ ਦਿੱਤਾ ਗਿਆ ਸੀ, ਉਹ ਵੀ ਝੂਠਾ ਸੀ। ਇਹ ਇੱਕ ਪੂਰੀ ਤਰ੍ਹਾਂ ਸੋਚੀ ਸਮਝੀ ਸਾਜ਼ਿਸ਼ ਲੱਗ ਰਹੀ ਹੈ। ਤਾਂ ਦੱਸ ਦਈਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ। ਇਸ ਵਾਰ ਬਰਾਤ ਅੰਮ੍ਰਿਤਸਰ ਤੋਂ ਮੋਗਾ ਪਹੁੰਚੀ ਸੀ, ਪਰ ਇੱਥੇ ਨਾ ਤਾਂ ਲਾੜੀ ਮਿਲੀ ਤੇ ਨਾ ਹੀ ਪੈਲੇਸ ਮਿਲਿਆ ਜੋ ਕੁੜੀ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਸੀ। ਲਾੜਾ ਜੋ ਕਿ ਅੰਮ੍ਰਿਤਸਰ ਦੇ ਪਿੰਡ ਸੁਲਤਾਨ ਵਿੰਡੀ ਤੋਂ ਆਪਣੀ ਬਰਾਤ ਲੈ ਕੇ ਮੋਗਾ ਵਿਆਹੁਣ ਆਇਆ ਸੀ, ਉਸ ਨੂੰ ਨਾ ਲੜਕੀ ਮਿਲੀ, ਨਾ ਪੈਲੇਸ ਮਿਲਿਆ ਤੇ ਨਾ ਹੀ ਕੁੜੀ ਦੇ ਪਰਿਵਾਰਕ ਮੈਂਬਰ ਮਿਲੇ। ਬਾਜੇ ਗਾਜੇ ਤੇ ਖੁਸ਼ੀਆਂ ਦੇ ਨਾਲ ਆਈ ਬਰਾਤ ਨੂੰ ਉਮੀਦ ਸੀ ਕਿ ਉਹਨਾਂ ਦਾ ਸਵਾਗਤ ਹੋਵੇਗਾ, ਪਰ ਸੱਚਾਈ ਇੰਨੀ ਕਰੜੀ ਸੀ ਕਿ ਸਾਰੀ ਬਰਾਤ ਸਾਰਾ ਦਿਨ ਸ਼ਹਿਰ ਦੀਆਂ ਗਲੀਆਂ ਦੇ ਵਿੱਚ, ਇੱਕ ਗਲੀ ਤੋਂ ਦੂਜੀ ਗਲੀ, ਇੱਕ ਮੁਹੱਲੇ ਤੋਂ ਦੂਜੇ ਮੁਹੱਲੇ ਦੇ ਵਿੱਚ ਚੱਕਰ ਲਗਾਉਂਦੀ ਰਹੀ। ਲਾੜੇ ਦੀ ਭਰਜਾਈ ਮਨਪ੍ਰੀਤ ਕੌਰ ਨੇ ਹੁਣ ਅੱਖਾਂ ਦੇ ਵਿੱਚੋਂ ਹੰਝੂ ਵਹਾਉਂਦਿਆਂ ਕਿਹਾ ਹੈ ਕਿ ਇਹ ਮੇਰੇ ਮਾਮੇ ਦੀ ਕੁੜੀ ਹੈ, ਜੋ ਕਿ ਮੇਰੀ ਮਾਤਾ ਦੇ ਚਾਚੇ ਦੀ ਕੁੜੀ ਹੈ। ਲੜਕੀ ਦਾ ਸਾਰਾ ਪਰਿਵਾਰ ਯੂਕੇ ਦੇ ਵਿੱਚ ਰਹਿੰਦਾ ਸੀ ਤੇ ਸਾਡੀ ਇਸ ਪਰਿਵਾਰ ਦੇ ਨਾਲ ਹਰ ਰੋਜ਼ ਫੋਨ ਰਾਹੀਂ ਗੱਲਬਾਤ ਵੀ ਹੁੰਦੀ ਸੀ। ਉਹਨਾਂ ਦੱਸਿਆ ਕਿ ਪਰਿਵਾਰ ਵਾਲਿਆਂ ਨਾਲ ਫੋਨ ਤੇ ਵਿਆਹ ਦੇ ਪ੍ਰਬੰਧਾਂ ਬਾਰੇ ਵੀ ਗੱਲਬਾਤ ਚੱਲਦੀ ਰਹਿੰਦੀ ਸੀ। ਉਹਨਾਂ ਕਿਹਾ ਹੈ ਕਿ ਹੁਣ ਨਾ ਕੁੜੀ ਮਿਲ ਰਹੀ ਹੈ, ਨਾ ਉਹਦਾ ਘਰ ਤੇ ਨਾ ਹੀ ਉਹਦੇ ਮਾਪੇ ਲੱਭ ਰਹੇ ਨੇ। ਉਹਨਾਂ ਦੱਸਿਆ ਕਿ ਉਹ ਮੋਗਾ 15-20 ਸਾਲ ਪਹਿਲਾਂ ਆਈ ਸੀ, ਪਰ ਹੁਣ ਮਾਹੌਲ ਬਦਲ ਚੁੱਕਿਆ ਹੈ। ਜੋ ਐਡਰੈਸ ਉਹਨਾਂ ਨੇ ਦਿੱਤਾ ਸੀ, ਉਸ ਤਰੀਕੇ ਦਾ ਕੋਈ ਐਡਰੈਸ ਮੋਗਾ ਦੇ ਵਿੱਚ ਹੈ ਹੀ ਨਹੀਂ। ਲਾੜਾ ਜੋ ਰਾਜਿਆਂ ਵਾਂਗ ਸੱਜ ਧੱਜ ਕੇ ਬਰਾਤ ਲੈ ਕੇ ਆਇਆ ਸੀ, ਸੋਚਿਆ ਸੀ ਕਿ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਾਂਗਾ, ਪਰ ਉਸ ਦੇ ਨਾਲ ਧੋਖਾ ਹੋ ਗਿਆ। ਤਾਂ ਲਾੜੇ ਦੇ ਪਿਤਾ ਸੁਖਜੀਤ ਸਿੰਘ ਨੇ ਵੀ ਇਨਸਾਫ ਦੀ ਮੰਗ ਕੀਤੀ ਹੈ। ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਕੁਝ ਮਹੀਨੇ ਪਹਿਲਾਂ ਹੀ ਜਲੰਧਰ ਦੇ ਪਿੰਡ ਮੜਿਆਲਾ ਤੋਂ ਮਾਮਲਾ ਸਾਹਮਣੇ ਆਇਆ ਸੀ, ਜਦੋਂ ਨੌਜਵਾਨ ਦੀਪਕ ਜੋ ਕਿ ਦੁਬਈ ਤੋਂ ਆਇਆ ਸੀ, ਉਸ ਦੇ ਨਾਲ ਵੀ ਠੱਗੀ ਹੋਈ। ਕੁੜੀ ਮਨਪ੍ਰੀਤ ਕੌਰ ਦੇ ਨਾਲ ਸੋਸ਼ਲ ਮੀਡੀਆ ਰਾਹੀਂ ਉਸ ਦਾ ਰਿਸ਼ਤਾ ਬਣਿਆ ਸੀ। ਵਿਆਹ ਦੀ ਤਾਰੀਖ ਵੀ ਨਿਕਲ ਗਈ ਸੀ, ਪਰ ਜਦੋਂ ਬਰਾਤ ਮੋਗਾ ਆਈ ਤਾਂ ਕੁੜੀ ਨੇ ਫੋਨ ਬੰਦ ਕਰ ਦਿੱਤਾ ਤੇ ਐਡਰੈਸ ਜਿਹੜਾ ਸੀ ਉਹ ਵੀ ਗਲਤ ਨਿਕਲਿਆ। ਇਹ ਘਟਨਾਵਾਂ ਸਿਰਫ ਇੱਕ ਪਰਿਵਾਰ ਨਾਲ ਨਹੀਂ, ਸਗੋਂ ਸਾਰੇ ਸਮਾਜ ਨੂੰ ਹਿਲਾ ਰਹੀਆਂ ਨੇ। ਮੋਗਾ ਵਿਖੇ ਵੱਧ ਰਹੀ ਠੱਗੀ ਤੇ ਗੈਂਗਵਾਰ ਦੀਆਂ ਘਟਨਾਵਾਂ ਨੇ ਨੌਜਵਾਨਾਂ ਦੇ ਭਵਿੱਖ ਤੇ ਗੰਭੀਰ ਸਵਾਲ ਚੁੱਕੇ ਨੇ ਅਤੇ ਹੁਣ ਇਸ ਮਾਮਲੇ ਦੇ ਵਿੱਚ ਵੀ ਲਾੜੇ ਦੇ ਨਾਲ ਧੋਖਾ ਹੋਇਆ ਹੈ। ਲਾੜਾ ਸੱਜ ਧੱਜ ਕੇ ਇੱਕ ਉਮੀਦ ਦੇ ਨਾਲ ਗਿਆ ਸੀ ਕਿ ਉਸ ਦੀ ਅੱਜ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੋਣ ਜਾ ਰਹੀ ਹੈ, ਪਰ ਉਸ ਨੂੰ ਨਹੀਂ ਸੀ ਪਤਾ ਕਿ ਉਸ ਨੂੰ ਬਰਾਤ ਲੈ ਕੇ ਇਸੇ ਤਰੀਕੇ ਬੇਰੰਗ ਮੁੜਨਾ ਪਵੇਗਾ।